ਹਾਂਜੀ, ਕਿਵੇਂ ਹੋ ਸਾਰੇ? ਇਹ ਵੀਡੀਓ ਤੁਹਾਡੇ ਵਾਸਤੇ ਪਰਥ Australia ਦੀ ਧਰਤੀ ਤੋਂ ਆ। ਲਗਾਤਾਰ ਇੱਥੇ ਪਿਛਲੇ ਕਈ ਮਹੀਨਿਆਂ ਤੋਂ, ਦੋ ਕੁ ਮਹੀਨਿਆਂ ਤੋਂ ਲਗਭਗ ਜਿਹੜਾ ਉਹ ਮੀਂਹ ਪੈ ਰਿਹਾ ਵਾ। ਸੋ ਪਾਣੀ ਜਿਹੜਾ ਵਾ ਤੁਹਾਡੇ ਸਾਹਮਣੇ ਆ, ਲਗਾਤਾਰ ਇਸੇ ਤਰ੍ਹਾਂ ਹੀ ਜਿਹੜਾ ਪਾਣੀ ਆ ਉਹ ਸੜਕਾਂ ਦੇ ਉੱਪਰ ਆ ਰਿਹਾ ਵਾ। ਪਰ ਜਿਹੜੀ ਦੇਖੋ ਗੱਲ ਹੈਰਾਨੀ ਵਾਲੀ ਗੱਲ ਆ ਤੇ ਸਿਸਟਮ ਦੇ ਵਿੱਚ ਜਿਹੜੀ ਆ ਕਹਿੰਦੇ ਹੁੰਦੇ ਵੀ ਉਹਨਾਂ ਦੀ ਕਾਰਗੁਜ਼ਾਰੀ ਦੇਖੋ ਕਿੰਨੀ ਚੰਗੀ ਆ ਕਿ ਜਿੰਨਾ ਮਰਜ਼ੀ ਮੀਂਹ ਦਾ ਪਾਣੀ ਆ ਜਾਵੇ, ਆਹ ਦੇਖੋ ਇੱਕ ਡਰੇਨ ਰਾਹੀਂ ਜਿਹੜਾ ਉਹ ਜਾ ਰਿਹਾ ਵਾ। ਇਦਾਂ ਦੀਆਂ ਲੱਖਾਂ ਡਰੇਨਾਂ ਜਿਹੜੀਆਂ ਆਲੇ ਦੁਆਲੇ ਸੜਕਾਂ ਦੇ ਉੱਪਰ ਜਿਹੜੀਆਂ ਬਣੀਆਂ ਹੋਣਗੀਆਂ ਪੂਰੇ ਪਰਥ ਦੇ ਵਿੱਚ, ਪੂਰੇ Australia ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਪੁਆਇੰਟ ਆ। ਤੇ ਪਰ ਦੇਖੋ ਇਹਨਾਂ ਮੁਲਕਾਂ ਦੇ ਕਿਹੋ ਜਿਹੇ ਪ੍ਰਬੰਧ ਆ, ਸਿਸਟਮ ਕਿੰਨਾ ਵਧੀਆ ਵਾ, ਕਿਤੇ ਵੀ ਹੜ੍ਹ ਆਉਣ ਦਾ ਖਤਰਾ ਨਹੀਂ। ਜਿੰਨਾ ਵੀ ਪਾਣੀ ਆ ਰਿਹਾ ਵਾ, ਸਾਰੀਆਂ ਡਰੇਨਾਂ ਜਿਹੜੀਆਂ ਉਹ ਸੋਕ ਰਹੀਆਂ ਵਾ ਤੇ ਸਿੱਧਾ ਪਾਣੀ ਇਹ ਜਿਹੜਾ ਵਾ ਰਿਵਰ ਥਾਣੀ ਹੁੰਦਾ, ਨਹਿਰਾਂ ਥਾਣੀ ਹੁੰਦਾ ਆ, ਜਿਹੜਾ ਸਮੁੰਦਰਾਂ ਦੇ ਨਾਲ ਜਿਹੜਾ ਕਨੈਕਟ ਕੀਤਾ ਹੋਇਆ ਵਾ। ਇਦਾਂ ਦੇ ਕਈ ਹੋਰ ਪੁਆਇੰਟ ਆ। ਦੇਖੋ ਪਰ ਤੁਸੀਂ ਪਾਣੀ ਦਾ ਵਹਾਅ ਕਿੰਨਾ ਤੇਜ਼ ਆ। ਤੇ ਇੱਕ ਹੋਰ ਤੁਹਾਨੂੰ ਮੈਂ ਪੁਆਇੰਟ ਦਿਖਾਉਣਾ ਵਾ, ਉਹ ਵੀ ਬਿਲਕੁਲ ਲਾਗੇ ਆ। ਸੋ ਇਹੋ ਜਿਹੇ ਕਿੰਨੇ ਪੁਆਇੰਟ ਆ ਤੇ ਦੇਖੋ ਤੁਸੀਂ ਪ੍ਰਬੰਧ। Punjab ਦੇ ਵਿੱਚ ਅੱਧਾ ਘੰਟਾ ਮੀਂਹ ਨਹੀਂ ਪੈਂਦਾ ਤੇ ਗਲੀਆਂ ਨਾਲੀਆਂ ਦੇ ਵਿੱਚ ਜਿਹੜਾ ਚਿੱਕੜ ਹੋ ਜਾਂਦਾ ਤੇ ਲੋਕਾਂ ਦਾ ਡਿੱਗਣਾ ਜਿਹੜਾ ਜਿਹੜਾ ਵਿੱਚ ਉਹਦੇ ਪੈਣਾ ਜਿਹੜਾ ਉਹ ਲਾਜ਼ਮੀ ਬਣ ਜਾਂਦਾ। ਤੁਸੀਂ ਆਹ ਦੇਖੋ, ਇਹ ਆ ਪ੍ਰਬੰਧ Australia ਦੇ ਇਹਨਾਂ ਮੁਲਕਾਂ ਦੇ। ਇਹ ਵੀਡੀਓ ਪਰਥ Australia ਸੀ ਤੋਂ ਸੀ। ਧੰਨਵਾਦ ਵੀਡੀਓ ਵਾਚ ਕਰਨ ਲਈ।